ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸਮਾਲਸਰ ਰਹਿ ਜਾਂਦਾ ਜੀ ਤੇ ਇੱਕ ਸਾਈਡ ਤੇ ਠੱਠੀ ਭਾਈ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਆ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਚੰਗੇ ਹੀ ਆ ਜੀ ਪਸ਼ੂ, ਹੈ ਗੱਭਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਦੇਵ ਸਿੰਘ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
9465514209।
ਘਰ ਦੇ ਹੀ ਆ ਵੀਰੇ ਪਸ਼ੂ?
ਹਾਂਜੀ, ਘਰ ਦੀ ਹੈ ਜੀ।
ਠੀਕ ਹੈ ਵੀਰੇ, ਆ ਮੱਝ ਤੋਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਜੀ?
ਸੂਆ ਦੂਜਾ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹਦੇ 13 ਤਰੀਕ ਨੂੰ ਦਿਨ ਪੂਰੇ ਆ ਜੀ।
ਡੇਟ ਮੁਤਾਬਕ?
ਹਾਂਜੀ।
ਠੀਕ ਆ, ਅੱਜ ਤਰੀਕ ਹੋ ਗਈ ਹੈ ਜੀ 10, ਯਾਨੀ 3 ਦਿਨ ਤਾਂ ਡੇਟ ਮੁਤਾਬਕ ਪਏ ਆ, ਬਾਕੀ ਵੱਧ ਲੈ ਜੇ ਵੱਖਰੀ ਗੱਲ ਹੈ।
10 10 ਹੋ ਗਈ। ਹਾਂ ਹਾਂ, ਵੱਧ ਇੱਕ ਦੋ ਹੀ ਜਾਊਗੀ ਜੇ ਲਗਈ ਤਾਂ ਬਾਹਲੇ ਨਹੀਂ ਜਾਂਦੀ।
ਠੀਕ ਹੈ ਜੀ।
ਹੂੰ।
ਥਣਾਂ ਦੀ ਭਾਰ ਪਿੱਛੇ ਦੀ?
ਓਕੇ ਹੈ ਜੀ, ਫੁੱਲ ਗਾਰੰਟੀ ਆ।
ਠੀਕ ਹੈ, ਸੀਮਨ ਕਿਹੜਾ ਲੱਗਿਆ ਜੀ ਇਹਦੇ?
ABC ਵੀਰਾਂ ਵਾਲੀ ਦਾ।
ਠੀਕ ਹੈ। ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਵੀਰੇ?
11 11.5 ਕਿਲੋ ਜੋ ਹੈ।
ਆਪਣਾ ਚੋਇਆ ਵਾ?
ਹਾਂਜੀ।
ਠੀਕ ਹੈ ਜੀ, ਐਗਤੀਆਰ ਜਾਊ ਪਲੱਸ?
ਐਤਕੀ ਜੀ ਉਮੀਦ ਤਾਂ ਹੈਗੀ ਆ 14 15 ਦੀ ਤੇ ਗਾਂ ਵੀ ਕਰਮ ਵਾਲੀ ਤੇ ਸੇਵਾ।
ਬਾਕੀ ਸੇਵਾ ਦਾ।
ਹਾਂ ਹਾਂਜੀ।
ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ। ਡੇਟ ਮੁਤਾਬਕ 3 ਦਿਨ ਪਏ ਆ ਜੀ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਲੈ ਜੇ ਵੱਖਰੀ ਗੱਲ ਆ ਜੀ। ਕੱਦ ਕਾਠ ਵੀ ਵੱਡਾ ਤੇ ਵਜਨ ਵਜੂਦ ਪੂਰਾ ਚੰਗਾ। ਮਾਲਕਾਂ ਦੀ ਸੇਵਾ ਗੌਰ ਤੁਹਾਨੂੰ ਦਿਸਦੀ ਹੋਊਗੀ ਜੀ। ਫੁੱਲ ਸੰਭੀ ਪਲੀ ਆ ਜੀ। ਪਿਛਲੇ ਸੂਏ 11 11.5 ਕਿਲੋ ਦਾ ਰਿਕਾਰਡ ਆ ਜੀ। ਉਮੀਦ ਬਾਈ ਦੱਸਦਾ ਕਿ ਐਗਤੀਆਰ 14 15 ਦੀ ਆ, ਬਾਕੀ ਜਿੰਨੀ ਕੋਈ ਵੀਰੇ ਸੇਵਾ ਕਰ ਲੂਗਾ ਓਨਾ ਦੁੱਧ ਚੋ ਸਕਦਾ ਜੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ ਜੀ। ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਗੋਲ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ ਜੀ। ਪਿੱਠ ਪੂੜੇ ਦੀ ਆਪਾਂ ਚੌੜਾਈ ਦੀ ਗੱਲ ਕਰਕੇ ਲਗਭਗ 2.5 ਫੁੱਟ ਵਾਂਗੂ ਚੌੜਾ ਹੋਊਗਾ ਜੀ। ਹਵਾਨਾ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ, ਸੋਹਣਾ ਹਵਾਨਾ ਤਿਆਰ ਕੀਤਾ ਵਾ। ਬਾਕੀ ਜਿਹੜੇ 3-4 ਦਿਨ ਹਜੇ ਪਏ ਆ ਜੀ, ਉਦੋਂ ਨੂੰ ਜਿਹੜੀਆਂ ਵਾਲਟਨਾਂ ਤੁਹਾਨੂੰ ਦਿਖਦੀਆਂ ਹੋਣਗੀਆਂ ਸਾਰੀਆਂ ਕਰਮ ਵਾਲੇ ਨੇ ਕੱਢ ਲੈਣੀਆਂ ਜੀ। 14-15 ਕਿਲੋ ਦੁੱਧ ਬਾਹਲਾ ਵੀ ਨਹੀਂ ਜੀ, ਬਾਕੀ ਤੁਹਾਡੇ ਤੇ ਡਿਪੈਂਡ ਆ, ਤੁਹਾਡੀ ਸਮਝ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜਾਇਜ਼ ਜੀ?
1.75 ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਣ ਤਾਣ ਹੋ ਜੀ।
ਠੀਕ ਹੈ ਜੀ, 1,75,000 ਰੁਪਇਆ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਆਪਾਂ ਕਰ ਦਾਂਗੇ। ਜਿਹੜੀ 2 ਨੰਬਰ ਝੋਟੀ ਹੈ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲਣ ਆਈ।
ਦੰਦੋ ਜੀ?
ਦੰਦੋਂ ਦੋ ਦੰਦ ਆ ਜੀ।
ਬੱਚਾ ਹੀ ਹੈ ਜੀ ਹਜੇ।
ਹਾਂਜੀ।
ਠੀਕ ਹੈ, ਸਮਾਂ ਕਿੰਨਾ ਲਊਗੀ ਜੀ?
ਸਮਾਂ ਇਹਦੇ 23 ਤਰੀਕ ਨੂੰ ਦਿਨ ਪੂਰੇ ਆ।
ਡੇਟ ਮੁਤਾਬਕ ਜੀ।
ਹਾਂਜੀ।
ਫਿਰ ਤਾਂ ਦਿਨ ਹਜੇ ਸਮਾਂ ਲੈ ਜੂਗੀ ਜੀ,
ਹਾਂ, ਇਹਦੇ 13 ਦਿਨ ਤਾਂ ਆ ਪਿਆ ਜੀ, ਬਾਕੀ ਉੱਪਰ।
ਬਾਕੀ ਵੱਖਰੀ ਗੱਲ ਹੈ ਜੀ।
ਹਾਂ ਹਾਂਜੀ ਹਾਂਜੀ।
ਮਾਂ ਦਾ ਦੁੱਧ ਕਿੰਨਾ ਕੁ ਜੀ ਇਹਦਾ?
ਮਾਂ ਦਾ ਦੁੱਧ ਇਹਦਾ ਵੀ ਬਸ ਸੀਗਾ ਜੀ 11 ਕੁ ਕਿਲੋ।
11 ਕਿਲੋ ਜੀ।
ਹਾਂਜੀ।
ਠੀਕ ਹੈ ਜੀ, ਥਣਾਂ ਦੀ ਭਰ ਪਿੱਛੇ ਦੀ ਗਾਰੰਟੀ ਹੈ ਜੀ?
ਓਕੇ ਹੈ ਜੀ, ਓਕੇ।
ਤੋਰ ਕੇ ਦਿਖਾ ਦੀ ਵੀਰੇ।
ਸੂਆ ਪਹਿਲਾ ਜੀ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਤੇ ਸੰਭੀ ਪਲੀ ਇਹ ਵੀ ਬਹੁਤ ਆ ਜੀ। ਗੋਲ ਸਿੰਗ ਆ, ਵਜਨ ਵਜੂਦ ਕਰਮ ਵਾਲੀ ਦਾ ਚੰਗਾ ਜੀ। ਜੇ ਆਪਾਂ ਹਾਈਟ ਦੀ ਗੱਲ ਕਰਗੇ ਤਾਂ ਦੋ ਦੰਦ ਦੇ ਹਿਸਾਬ ਨਾਲ ਚੰਗੀ ਆ, ਤੇ ਚਾਹੇ ਤੁਸੀਂ ਨਾਰਮਲ ਮੰਨ ਕੇ ਆ ਜਾਓ ਜੀ।
ਬਸ।
ਤਿਆਰੀ ਸੋਹਣੀ ਕਰਦੀ ਆਉਂਦੀ ਆ। ਡੇਟ ਮੁਤਾਬਕ ਬਾਈ ਦੱਸਦਾ ਕਿ ਹਜੇ 13 ਦਿਨ ਪਏ ਆ ਜੀ। 13 ਦਿਨ ਤਿਆਰੀ ਵਾਸਤੇ ਬਹੁਤ ਹੁੰਦੇ ਆ ਜੀ। ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਫੋੜ ਛਾਂਗ ਭੂਰਾ ਵੀ ਨਹੀਂ ਜੀ। ਬਾਕੀ ਚੈੱਕ ਵੀ ਕਰਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤਿਆਰੀ ਅੱਜ ਵੀ ਸੋਹਣੀ ਕੀਤੀ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ 140 ਹੈ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਨ।
ਠੀਕ ਆ ਜੀ। ਇਹਦੀ ਬਾਈ ਕਹਿੰਦਾ 1,40,000 ਰੁਪਿਆ ਡਿਮਾਂਡ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।